ਦੀ ਪਰੇਡ ਦੇ ਵਿੱਚ ਫਿਰ ਨਹੀਂ ਮਿਲੀ ਪੰਜਾਬ ਦੀ ਝਾਕੀ ਨੂੰ ਥਾਂ। ਸੀਐਮ ਦਾ ਕੇਂਦਰ ਦੀ ਸਰਕਾਰ ਦੇ ਉੱਤੇ ਇਲਜ਼ਾਮ, ਕਿਹਾ ਬੀਜੇਪੀ ਸ਼ਾਸਿਤ ਸੂਬਿਆਂ ਨੂੰ ਦਿੱਤੀ ਜਾਂਦੀ ਹੈ ਤਰਜੀਹ। ਮਾਈ ਭਾਗੋ ਸ਼ਹੀਦਾਂ ਦੇ ਵਿਰਸੇ ਬਾਰੇ ਕੇਂਦਰ ਨੂੰ ਭੇਜੇ ਗਏ ਸੀ 3 ਡਿਜ਼ਾਈਨ, ਪਰ ਬੀਜੇਪੀ ਨੂੰ ਸ਼ਹੀਦਾਂ ਦੀ ਥਾਂ ਮੋਦੀ ਦੀ ਝਾਕੀ ਪਸੰਦ। ਝਾਕੀ ਨੂੰ ਲੈ ਕੇ ਸੀਐਮ ਦੇ ਵੱਲੋਂ ਕੇਂਦਰ ਤੇ ਲਗਾਏ ਇਲਜ਼ਾਮਾਂ ਤੇ ਬੀਜੇਪੀ ਦਾ ਪਲਟਵਾਰ, ਕਿਹਾ ਆਪਣੀਆਂ ਨਾਕਾਮੀਆਂ ਲੁਕਾਉਣ ਦੇ ਲਈ ਲਗਾਏ ਜਾ ਰਹੇ ਨੇ ਝੂਠੇ ਇਲਜ਼ਾਮ। ਟੈਕਨੀਕਲ ਗਰਾਊਂਡ ਦੇ ਉੱਤੇ ਰੱਦ ਹੋਈ ਹੈ ਝਾਕੀ। ਪੰਜਾਬ ਕਾਂਗਰਸ ਤੇ ਅਕਾਲੀ ਦਲ ਨੇ ਪੰਜਾਬ ਦੀ ਝਾਕੀ ਨੂੰ ਥਾਂ ਨਾ ਮਿਲਣ ਨੂੰ ਦੱਸਿਆ ਮੰਦਭਾਗਾ। ਕਿਹਾ ਕੇਂਦਰ ਫਿਰ ਤੋਂ ਫੈਸਲੇ ਤੇ ਕਰੇ ਵਿਚਾਰ। ਅਕਾਲੀ ਦਲ ਨੇ ਪੰਜਾਬ ਸਰਕਾਰ ਤੇ ਵੀ ਚੁੱਕੇ ਸਵਾਲ। ਭਾਰਤ ਜੋੜੋ ਯਾਤਰਾ ਤੋਂ ਬਾਅਦ ਹੁਣ ਰਾਹੁਲ ਗਾਂਧੀ ਸ਼ੁਰੂ ਕਰਨਗੇ ਭਾਰਤ ਨਿਆਂ ਯਾਤਰਾ। 14 ਜਨਵਰੀ ਤੋਂ ਮਣੀਪੁਰ ਤੋਂ ਸ਼ੁਰੂ ਹੋ ਕੇ 20 ਮਾਰਚ ਨੂੰ ਮੁੰਬਈ ਦੇ ਵਿੱਚ ਖਤਮ ਹੋਵੇਗੀ ਯਾਤਰਾ। ਕਾਂਗਰਸ ਨੇ ਕਿਹਾ ਸਮਾਜਿਕ ਅਤੇ ਰਾਜਨੀਤਿਕ ਨਿਆਂ ਦੇ ਲਈ ਹੋਵੇਗੀ ਇਹ ਯਾਤਰਾ। ਸੰਗਰੂਰ ਦੇ ਪਿੰਡ ਅਲਾਲ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਬੈਠੇ ਕਿਸਾਨਾਂ ਨੂੰ ਪੁਲਿਸ ਨੇ ਹਟਾਇਆ, ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਲਿਆ। ਗੰਨੇ ਦੀ ਖਰੀਦ ਨਾ ਹੋਣ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਸਨ ਕਿਸਾਨ। ਬਿਕਰਮ ਮਜੀਠੀਆ ਅੱਜ ਐਸਆਈਟੀ ਦੇ ਅੱਗੇ ਨਹੀਂ ਹੋਏ ਪੇਸ਼। ਐਸਆਈਟੀ ਨੇ ਦੁਬਾਰਾ ਪੁੱਛਗਿੱਛ ਦੇ ਲਈ ਕੀਤਾ ਸੀ ਤਲਬ। ਇਸ ਤੋਂ ਪਹਿਲਾਂ 18 ਦਸੰਬਰ ਨੂੰ ਕਰੀਬ 7 ਘੰਟੇ ਤੱਕ ਮਜੀਠੀਆ ਤੋਂ ਹੋਈ ਸੀ ਪੁੱਛਗਿੱਛ। ਅਕਾਲੀ ਦਲ ਚ ਵਾਪਸੀ ਦੇ ਲਈ ਰਾਜ਼ੀ ਹੋਏ ਬੀਬੀ ਜਗੀਰ ਕੌਰ news18 ਤੇ ਬੋਲੇ, ਮੇਰੇ ਖਿਲਾਫ ਪਾਇਆ ਮਤਾ ਕੀਤਾ ਜਾਵੇ ਦਰੁਸਤ ਤਾਂ ਮੈਂ ਪਾਰਟੀ ਦੀ ਸੇਵਾ ਦੇ ਲਈ ਹਾਜ਼ਰ। ਮੇਰੀ ਲੜਾਈ ਐਸਜੀਪੀਸੀ ਬਾਬਤ ਸੀ, ਨਾ ਕਿ ਕਿਸੇ ਅਹੁਦੇ ਲਈ। ਸ਼ਹੀਦੀ ਜੋੜ ਮੇਲ ਦੇ ਦੂਜੇ ਦਿਨ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋਏ ਮੁੱਖ ਮੰਤਰੀ ਭਗਵੰਤ ਮਾਨ, ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਨਾਲ ਰਹੇ ਮੌਜੂਦ। ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਕੀਤਾ ਸਜਦਾ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ, ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਇੱਕ ਵਾਰ ਫਿਰ ਤੋਂ 26 ਜਨਵਰੀ ਵਾਲੀ ਪਰੇਡ ਦੇ ਵਿੱਚ ਭਾਰਤ ਦੀ ਝਾਕੀ ਨੂੰ ਥਾਂ, ਪੰਜਾਬ ਦੀ ਝਾਕੀ ਨੂੰ ਥਾਂ ਨਾ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ ਤੇ ਇਸ ਝਾਕੀ ਨਾ ਮਿਲਣ ਵਾਲੀ ਖਬਰ ਦੇ ਉੱਤੇ ਪੰਜਾਬ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਸੀਐਮ ਮਾਨ ਨੇ ਕੇਂਦਰ ਦੀ ਸਰਕਾਰ ਦੇ ਉੱਤੇ ਵੱਡਾ ਵਾਰ ਕੀਤਾ ਹੈ, ਪ੍ਰੈਸ ਕਾਨਫਰੰਸ ਕੀਤੀ, ਬਕਾਇਦਾ ਇਸ ਪੂਰੇ ਮੁੱਦੇ ਉੱਤੇ ਝਾਕੀਆਂ ਦਾ ਡਿਜ਼ਾਈਨ ਦੱਸਿਆ ਤੇ ਕੇਂਦਰ ਦੀ ਸਰਕਾਰ ਦੇ ਉੱਤੇ ਨਿਸ਼ਾਨਾ ਸਾਧਿਆ। ਜੀ ਹਾਂ, ਵੱਡੀ ਖਬਰ ਦੇ ਨਾਲ ਹੀ ਅੱਜ ਸ਼ੁਰੂਆਤ ਇਸ ਬੁਲੇਟਿਨ ਦੀ ਫਰਕ ਤਾਂ ਪੈਂਦਾ ਹੈ ਦੀ। ਮੁੱਖ ਮੰਤਰੀ ਨੇ ਕਿਹਾ ਹੈ ਕੇਂਦਰ ਦੀ ਸਰਕਾਰ ਨੇ ਵਿਤਕਰਾ ਕੀਤਾ ਹੈ ਪੰਜਾਬ ਦੇ ਨਾਲ, ਕੇਂਦਰ ਸਾਡੇ ਨਾਲ ਵਿਤਕਰਾ ਕਰ ਰਹੀ ਹੈ। ਪੰਜਾਬ ਦੀ ਝਾਕੀ ਨੂੰ 26 ਜਨਵਰੀ ਦੀ ਪਰੇਡ ਦੇ ਵਿੱਚ ਥਾਂ ਇਸ ਵਾਰ ਵੀ ਨਹੀਂ ਮਿਲੀ ਹੈ। ਪਿਛਲੀ ਵਾਰ ਵੀ ਪੰਜਾਬ ਦੀ ਝਾਕੀ ਨੂੰ ਥਾਂ ਨਹੀਂ ਦਿੱਤੀ ਗਈ ਸੀ।
ਔਰ ਸੀਐਮ ਇਹ ਵੀ ਇਲਜ਼ਾਮ ਲਗਾ ਰਹੇ ਨੇ ਕਿ ਬੀਜੇਪੀ ਸ਼ਾਸਿਤ ਜਿਹੜੇ ਸੂਬੇ ਨੇ ਉਹਨਾਂ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ। ਅਸੀਂ ਪਹਿਲਾਂ ਹੀ ਕੇਂਦਰ ਨੂੰ 3 ਡਿਜ਼ਾਈਨ ਭੇਜੇ ਸਨ। ਮਾਈ ਭਾਗੋ ਤੇ ਸ਼ਹਾਦਤਾਂ ਬਾਰੇ ਝਾਕੀ ਦੇ ਡਿਜ਼ਾਈਨ ਭੇਜੇ ਗਏ ਸੀ, ਜਿਸ ਦੇ ਵਿੱਚ ਮਾਈ ਭਾਗੋ ਜਿਹਦਾ ਜ਼ਿਕਰ ਸੀ, ਤਾਂ ਕਿ ਝਾਕੀ ਦੇ ਜ਼ਰੀਏ ਨਵੀਂ ਪੀੜ੍ਹੀ ਨੂੰ ਦੱਸਿਆ ਜਾ ਸਕੇ ਕਿ ਉਹਨਾਂ ਦਾ ਯੋਗਦਾਨ ਕਿਸ ਤਰੀਕੇ ਨਾਲ ਸਿੱਖ ਇਤਿਹਾਸ ਦੇ ਵਿੱਚ ਰਿਹਾ ਹੈ। ਤੇ ਨਾਲ ਹੀ ਜਿਹੜੇ ਹੋਰ ਡਿਜ਼ਾਈਨ ਸੀ ਉਸ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਦਾ ਵੀ ਜ਼ਿਕਰ ਸੀ। ਸੀਐਮ ਵਰਦੇ ਹੋਏ ਬੇਹੱਦ ਤਲਖ ਅੰਦਾਜ਼ ਦੇ ਵਿੱਚ ਕੇਂਦਰ ਦੀ ਸਰਕਾਰ ਦੇ ਉੱਤੇ ਔਰ ਸਿੱਧਾ ਪ੍ਰਧਾਨ ਮੰਤਰੀ ਦਾ ਨਾਮ ਲੈ ਕੇ ਵਰਦੇ ਹੋਏ ਨਜ਼ਰ ਆਏ ਤੇ ਉਹਨਾਂ ਨੇ ਪੰਜਾਬ ਦੇ ਲੀਡਰ ਜਿਹੜੇ ਬੀਜੇਪੀ ਦੇ ਨੇ ਉਹਨਾਂ ਨੂੰ ਵੀ ਨਿਸ਼ਾਨੇ ਤੇ ਲਿਆ ਤੇ ਕਿਹਾ ਕਿ ਹੁਣ ਪੰਜਾਬ ਬੀਜੇਪੀ ਦੇ ਲੀਡਰ ਕੀ ਕਹਿਣਗੇ। ਪੰਜਾਬ 'ਚ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ, ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਝਾਕੀ ਰਿਜੈਕਟ ਕਰਨ ਦੀ ਚਿੱਠੀ ਭੇਜ ਦਿੱਤੀ ਗਈ। ਹੁਣ ਇਹ ਜਨਗਣ ਮਨ ਚੋਂ ਪੰਜਾਬ ਨੂੰ ਬਾਹਰ ਕੱਢ ਦੇਣਗੇ, ਬਸ ਇਹ ਹੀ ਬਾਕੀ ਰਹਿ ਗਿਆ ਹੈ। ਤਾਂ ਪੰਜਾਬ ਦੇ ਵੱਲੋਂ ਜਿਹੜੇ ਝਾਕੀਆਂ ਦੇ ਡਿਜ਼ਾਈਨ ਭੇਜੇ ਗਏ ਸੀ ਉਹ ਤੁਹਾਨੂੰ ਦਿਖਾ ਰਹੇ ਹਾਂ ਤੇ 3 ਡਿਜ਼ਾਈਨ ਭੇਜੇ ਗਏ, ਉਹ ਤਿੰਨੋਂ ਰਿਜੈਕਟ ਕਰ ਦਿੱਤੇ ਗਏ ਨੇ। ਸ਼ਹੀਦ ਆਜ਼ਮ ਭਗਤ ਸਿੰਘ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਇਸ ਦੇ ਨਾਲ ਹੀ ਪੰਜਾਬ ਦਾ ਵਿਰਸਾ, ਮਾਈ ਭਾਗੋ ਜੀ ਦਾ ਜ਼ਿਕਰ, ਇਹ ਸਭ ਕੁਝ ਝਾਕੀਆਂ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਣੀ ਸੀ। ਆਮ ਤੌਰ ਤੇ ਇਸ ਤਰੀਕੇ ਨਾਲ ਹੁੰਦਾ, ਜਦੋਂ ਆਪਾਂ 26 ਜਨਵਰੀ ਦੀ ਪਰੇਡ ਦੇਖਦੇ ਹਾਂ ਤਾਂ ਉਸ ਸਮੇਂ ਦਿੱਲੀ ਦੇ ਵਿੱਚ ਜਿਹੜੀ ਪਰੇਡ ਹੁੰਦੀ ਹੈ ਉੱਥੇ ਦੇਸ਼ ਭਰ ਤੋਂ ਵੱਖ-ਵੱਖ ਸੂਬਿਆਂ ਤੋਂ ਝਾਕੀਆਂ ਪਹੁੰਚਦੀਆਂ ਨੇ ਔਰ ਉਸ ਸੂਬੇ ਦੇ ਕਲਚਰ ਨੂੰ, ਇਤਿਹਾਸ ਨੂੰ, ਉੱਥੇ ਦੇ ਜਿਹੜੇ ਯੋਧੇ ਹੋਏ ਨੇ ਉਹਨਾਂ ਨੂੰ, ਉੱਥੇ ਦੇ ਧਾਰਮਿਕ ਕਲਚਰ ਨੂੰ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ। ਪਰ ਪੰਜਾਬ ਦੀ ਝਾਕੀ ਇਸ ਵਾਰ ਵੀ 26 ਜਨਵਰੀ ਵਾਲੀ ਪਰੇਡ ਦੇ ਵਿੱਚ ਨਜ਼ਰ ਨਹੀਂ ਆਵੇਗੀ।
ਸ਼ਰਧਾਂਜਲੀਆਂ ਤੇ ਜਾਂ ਸਾਡੇ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ। ਲੈਟਰ ਆਈ ਹੈ ਜੀ, ਉਹਦੇ ਵਿੱਚ ਉਹ ਕਹਿੰਦੇ ਜੀ ਨਹੀਂ, ਕਾਰਨ ਨਹੀਂ ਦੱਸਦੇ ਹੁੰਦੇ ਜੀ। ਉਹ ਕਹਿੰਦੇ ਆ ਜਿਹੜੇ ਸਿਲੈਕਟਡ ਸਟੇਟਸ ਨੇ ਉਹ ਆਹ ਨੇ, 20 ਨੇ ਜੀ, ਦਿੱਲੀ ਵੀ ਹੈ ਨਹੀਂ ਇਹ 'ਚ, ਪੰਜਾਬ ਵੀ ਹੈ ਨਹੀਂ, ਦਿੱਲੀ ਵੀ ਹੈ ਨਹੀਂ। 80% ਤੋਂ ਉੱਪਰ, 90% ਤੋਂ ਉੱਪਰ ਭਾਜਪਾ ਦੁਆਰਾ ਸ਼ਾਸਿਤ ਪ੍ਰਦੇਸ਼ ਨੇ ਜੀ। ਮਤਲਬ ਹੁਣ 26 ਜਨਵਰੀ ਤੇ 15 ਅਗਸਤ ਦਾ ਵੀ ਭਗਵਾਂਕਰਨ ਹੋ ਗਿਆ, ਭਾਜਪਾਕਰਨ ਹੋ ਗਿਆ, ਰਾਜਨੀਤੀਕਰਨ ਹੋ ਗਿਆ। ਤੇ ਪਿਛਲੇ ਸਾਲ ਵੀ ਸਾਡੀ ਝਾਕੀ ਨਹੀਂ ਸੀ, ਇਸ ਸਾਲ ਵੀ ਸਾਡੇ ਪੰਜਾਬ ਦੀ ਕੋਈ ਝਾਕੀ ਨਹੀਂ। ਸਾਡੇ ਨਾਲ ਤੁਸੀਂ ਮਜ਼ਾਕ ਕਰਦੇ ਹੋ? ਆਜ਼ਾਦੀਆਂ ਅਸੀਂ ਲੈ ਕੇ ਦਿੱਤੀਆਂ, 15 ਅਗਸਤ ਤੇ 26 ਜਨਵਰੀ ਚ ਸਾਡੀਆਂ ਤੁਸੀਂ ਝਾਕੀਆਂ ਕੱਢੀ ਜਾਂਦੇ ਹੋ ਕਿ ਨਹੀਂ ਤੁਹਾਡੀ ਕੋਈ ਲੋੜ ਨਹੀਂ। ਮੈਂ ਕਹਿੰਦਾ ਪੰਜਾਬ ਦੀ ਝਾਕੀ ਤਾਂ ਛੱਡੋ, ਅੰਡੇਮਾਨ ਨਿਕੋਬਾਰ ਦੀ ਝਾਕੀ ਹੁੰਦੀ ਨਾ, ਉਹਦੇ 'ਚ ਵੀ ਪੰਜਾਬੀ ਦਿਖਾਉਣੇ ਪੈਂਦੇ, ਕਿਉਂਕਿ ਜਾ ਕੇ ਦੇਖੋ ਕਾਲੇ ਪਾਣੀ ਜਿਨ੍ਹਾਂ ਦੇ ਨਾਂ ਲਿਖੇ ਨੇ 95% ਪੰਜਾਬੀ ਨੇ, ਫਾਂਸੀਆਂ ਵਾਲੇ ਵੀ, ਕਾਲੇ ਪਾਣੀ ਵਾਲੇ ਵੀ। ਇਹ ਸਮਝਦੇ ਕੀ ਆਪਣੇ ਆਪ ਨੂੰ ਇਹ?
ਤਾਂ ਕੇਂਦਰ ਦੀ ਸਰਕਾਰ ਦੇ ਉੱਤੇ ਵਰਦੇ ਹੋਏ ਮੁੱਖ ਮੰਤਰੀ ਨਜ਼ਰ ਆ ਰਹੇ ਨੇ। ਸੀਐਮ ਦੇ ਇਲਜ਼ਾਮਾਂ ਦੇ ਉੱਤੇ ਬੀਜੇਪੀ ਦਾ ਵੀ ਜਵਾਬ ਆਇਆ। ਮਨਜਿੰਦਰ ਸਿੰਘ ਸਿਰਸਾ ਤੇ ਹਰਜੀਤ ਗਰੇਵਾਲ ਨੇ ਇਸ ਦਾ ਠੀਕਰਾ ਮਾਨ ਸਰਕਾਰ ਦੇ ਉੱਤੇ ਭੰਨਿਆ, ਜਦਕਿ ਅਕਾਲੀ ਦਲ ਦਾ ਕਹਿਣਾ ਹੈ ਕਿ ਝਾਕੀ ਦੇ ਨਾ ਹੋਣ ਦੇ ਨਾਲ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਵਾਹਦ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਆ, ਜਿਨ੍ਹਾਂ ਨੇ 26 ਦਸੰਬਰ ਨੂੰ ਵੀਰ ਬਾਲ ਦਿਵਸ ਮਨਾਇਆ ਔਰ ਪੂਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ, ਗਵਰਨਰ ਸਾਹਿਬਾਨਾਂ ਨੂੰ, ਸਾਰੇ ਕੇਂਦਰੀ ਮੰਤਰੀਆਂ ਨੂੰ, ਸਾਰੇ ਐਮਪੀਆਂ ਨੂੰ ਕਿਹਾ ਕਿ ਤੁਸੀਂ ਇਸ ਦਿਨ ਨੂੰ ਜਾ ਕੇ ਮਨਾਉਣਾ, ਸੜਕ ਤੇ ਜਾ ਕੇ ਲੋਕਾਂ 'ਚ ਜਾਣਾ ਔਰ ਪ੍ਰੋਗਰਾਮ ਕਰਨੇ ਆ। ਇੱਕ ਵਾਹਦ ਪੰਜਾਬ ਦੇ ਮੁੱਖ ਮੰਤਰੀ ਸੀ ਜਿਨ੍ਹਾਂ ਨੇ ਆਪਣੇ ਸ਼ਹੀਦਾਂ ਨੂੰ, ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਨੂੰ 26 ਤਰੀਕ ਨੂੰ ਭੁਲਾਇਆ ਔਰ ਰਾਜਨੀਤੀ ਦੀ ਭੇਟ ਚੜਾ ਦਿੱਤਾ, ਕਿਉਂਕਿ ਪਿਛਲੇ ਸਾਲ ਅਰਵਿੰਦ ਕੇਜਰੀਵਾਲ ਜੀ ਨੇ ਵਿਰੋਧ ਕੀਤਾ ਜਦੋਂ ਭਗਵੰਤ ਮਾਨ ਜੀ ਇਸ ਪ੍ਰੋਗਰਾਮ 'ਚ ਆਏ, ਕੇਜਰੀਵਾਲ ਜੀ ਤੋਂ ਡਾਂਟ ਖਾਣੀ ਪਈ। ਇਸ ਕਰਕੇ ਇਸ ਸਾਲ ਆਪਣੇ ਮਹਾਨ ਸ਼ਹੀਦਾਂ ਨੂੰ, ਸ਼ਹੀਦ ਸਾਹਿਬਜ਼ਾਦਿਆਂ ਨੂੰ ਭੁਲਾ ਦਿੱਤਾ। ਐਸੀ ਗੰਦੀ ਰਾਜਨੀਤੀ ਭਗਵੰਤ ਮਾਨ ਕਰ।
ਇਹਦੀ ਇੱਕ ਕਮੇਟੀ ਹੁੰਦੀ ਹੈ, ਉਹ ਉਹਦੇ ਆਪਣੇ ਮਾਪਦੰਡ ਹੁੰਦੇ ਆ ਤੇ ਉਹਦੇ ਤੇ ਉਹਨਾਂ ਨੇ ਖਰਾ ਉਤਰਨਾ ਹੁੰਦਾ ਤੇ ਉਸ ਮਾਪਦੰਡ, ਤੈਅ ਮਾਪਦੰਡ ਤੇ ਹੀ ਉਹ ਸਿਲੈਕਸ਼ਨ ਕਰਦੇ ਆ, ਕਿਉਂਕਿ ਇਹ ਪੂਰੀ ਦੁਨੀਆ 'ਚ ਦਿਖ ਜਾਣੀ ਹੁੰਦੀ ਹੈ। ਤੇ ਪਿਛਲੀ ਵਾਰ ਵੀ ਪੰਜਾਬ ਦੀ ਝਾਕੀ ਰਿਜੈਕਟ ਹੋਈ ਔਰ ਇਸ ਵਾਰ ਦਿੱਲੀ ਦੀ ਵੀ, ਪੰਜਾਬ ਦੀ ਵੀ ਹੋਈ। ਔਰ ਉਹ ਕਹਿੰਦੇ ਆ ਆਮ ਆਦਮੀ ਪਾਰਟੀ ਵਾਲੇ ਕਿ ਨਾ ਖਾਤਾ ਨਾ ਵਹੀ, ਜੋ ਆਮ ਆਦਮੀ ਪਾਰਟੀ ਕਹੇ ਉਹ ਸਹੀ।
ਸੋ ਕੇਂਦਰ ਸਰਕਾਰ ਨੂੰ ਆਪਣੇ ਜਿਹੜੇ ਫੈਸਲੇ ਨੇ ਉਹ ਵੱਡਾ ਦਿਲ ਕਰਕੇ ਵਿਚਾਰਨੇ ਚਾਹੀਦੇ ਨੇ। ਪ੍ਰਣਾਲੀ ਸੂਬਾ ਸਰਕਾਰ ਦੇ ਉੱਤੇ ਵੀ ਬੜੇ ਵੱਡੇ ਸਵਾਲ ਨੇ, ਕਿਉਂਕਿ ਜਿਹੜਾ ਝਾਕੀ ਦਾ ਸਿਲੈਕਸ਼ਨ ਪ੍ਰੋਸੈਸ ਹੈ ਇਹ ਕਈ ਪੜਾਵਾਂ ਚੋਂ ਗੁਜ਼ਰਦਾ। ਕੀ ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਝਾਕੀ ਰਿਜੈਕਟ ਹੋ ਗਈ? ਕਿਉਂਕਿ ਮੁੱਖ ਮੰਤਰੀ ਕਹਿੰਦੇ ਕਿ ਅੱਜ ਪੱਤਰ ਆਇਆ ਤਾਂ ਪਤਾ ਲੱਗਿਆ। ਕੀ ਪੰਜਾਬ ਸਰਕਾਰ ਦੇ ਅਫਸਰ ਕੇਂਦਰ ਸਰਕਾਰ ਦੇ ਅਫਸਰਾਂ ਦੇ ਨਾਲ ਤਾਲਮੇਲ?
ਤਾਂ ਕੇਂਦਰ ਦੀ ਸਰਕਾਰ ਦੇ ਉੱਤੇ ਵਰਦੇ ਹੋਏ ਨਜ਼ਰ ਵੀ ਆ ਰਹੇ ਨੇ ਵਿਰੋਧੀ ਵੀ, ਪਰ ਦੂਜੇ ਪਾਸੇ ਬੀਜੇਪੀ ਕਹਿ ਰਹੀ ਹੈ ਕਿ ਨਾਕਾਮੀਆਂ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, 26 ਜਨਵਰੀ ਨੂੰ ਜਦੋਂ ਪਰੇਡ ਪੰਜਾਬ ਦੇ ਲੋਕ ਦੇਖਣਗੇ ਤਾਂ ਉਮੀਦ ਹੁੰਦੀ ਹੈ ਕਿ ਪੰਜਾਬ ਦੀ ਝਾਕੀ ਵੀ ਹੋਵੇਗੀ ਉਸ ਪਰੇਡ ਦੇ ਵਿੱਚ, ਤੇ ਜਦੋਂ ਝਾਕੀ ਨਾ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਅਜਨਾਲਾ ਹਿੰਸਾ ਮਾਮਲੇ ਦੇ ਵਿੱਚ ਹਾਈ ਕੋਰਟ ਨੇ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਜ਼ਮਾਨਤ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਹਾਈ ਕੋਰਟ ਨੇ ਜ਼ਮਾਨਤ ਪਟੀਸ਼ਨ ਖਾਰਜ ਕਰਦੇ ਹੋਏ ਕਿਹਾ ਕਿ ਕਿਸੇ ਵੀ ਸ਼ਖਸ ਦਾ ਨਿਆਂ ਅਤੇ ਪ੍ਰਸ਼ਾਸਨ ਦੇ ਵਿੱਚ ਦਖਲਅੰਦਾਜ਼ੀ ਕਰਨਾ ਤੇ ਲੋਕਾਂ ਦੀ ਭੀੜ ਦੇ ਦਮ ਦੇ ਉੱਤੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣਾ ਬਿਲਕੁਲ ਵੀ ਐਕਸੈਪਟੇਬਲ ਨਹੀਂ ਹੈ। ਇਹਨਾਂ ਦੇ ਉੱਤੇ ਲੱਗੇ ਇਲਜ਼ਾਮ ਬੇਹੱਦ ਗੰਭੀਰ ਨੇ, ਇਸ ਲਈ ਇਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ।
ਹਾਲਾਂਕਿ ਕੋਰਟ ਨੇ ਜਾਂਚ ਏਜੰਸੀ ਨੂੰ ਵੀ ਕਿਹਾ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਔਰ ਜਿਹੜੀ ਬਾਕੀ ਅਕਿਊਜ਼ਡ ਨੇ ਉਹਨਾਂ ਦੀ ਜਾਂਚ ਜਲਦੀ ਨਿਪਟਾਈ ਜਾਏ, ਤਾਂ ਕਿ ਥੱਲੜੀ ਅਦਾਲਤ ਵਿੱਚ ਮਾਮਲਾ ਜਲਦੀ ਤੇ ਟਾਈਮ ਅਨੁਸਾਰ ਆਪਣੇ ਫੈਸਲੇ ਤੇ ਪਹੁੰਚ ਸਕੇ।
ਅਜੇਪਾਲ ਸਿੰਘ ਅਤੇ ਭੁਪਿੰਦਰ ਸਿੰਘ ਦੇ ਉੱਤੇ ਅਜਨਾਲਾ ਥਾਣੇ 'ਚ ਹਿੰਸਾ ਦੇ ਦੌਰਾਨ ਡਿਊਟੀ ਦੇ ਉੱਤੇ ਤੈਨਾਤ ਪੁਲਿਸ ਮੁਲਾਜ਼ਮ ਅਤੇ ਅਧਿਕਾਰੀਆਂ ਨੂੰ ਨਿਸ਼ਾਨਾ ਬਣਾਉਣ ਦੇ ਇਲਜ਼ਾਮ ਨੇ। ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਦੱਸਿਆ ਕਿ ਇਹਨਾਂ ਦੋਵਾਂ ਨੇ ਖੁਦ ਨੂੰ ਅੰਮ੍ਰਿਤਪਾਲ ਸਿੰਘ ਦਾ ਸਹਿਯੋਗੀ ਦੱਸਿਆ ਸੀ ਅਤੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ ਦੇ ਲਈ ਭੜਕਾਊ ਬਿਆਨ ਵੀ ਦਿੱਤੇ ਸਨ।
ਤਾਂ ਅੰਮ੍ਰਿਤਪਾਲ ਦੇ ਸਾਥੀਆਂ ਨੂੰ ਫਿਲਹਾਲ ਕੋਈ ਰਾਹਤ ਨਹੀਂ ਮਿਲੀ ਹੈ ਤੇ ਅੰਮ੍ਰਿਤਪਾਲ ਵੀ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੁਸ਼ਤੀ ਸੰਘ ਦੇ ਲਈ 3 ਮੈਂਬਰੀ ਐਡਹੌਕ ਕਮੇਟੀ ਬਣਾ ਦਿੱਤੀ ਗਈ ਹੈ। ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦੇ ਇਲੈਕਸ਼ਨ ਤੋਂ ਬਾਅਦ ਜੋ ਸੰਜੇ ਸਿੰਘ ਨਵੇਂ ਪ੍ਰਧਾਨ ਬਣੇ ਸੀ, ਉਹਨਾਂ ਦੀ ਪੂਰੀ ਟੀਮ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਐਡਹੌਕ ਕਮੇਟੀ ਇੱਕ ਬਣਾ ਦਿੱਤੀ ਗਈ ਹੈ। ਓਲੰਪਿਕ ਐਸੋਸੀਏਸ਼ਨ ਨੇ 3 ਮੈਂਬਰੀ ਕਮੇਟੀ ਬਣਾਈ ਹੈ। ਭੁਪਿੰਦਰ ਸਿੰਘ ਬਾਜਵਾ ਇਸ ਕਮੇਟੀ ਦੇ ਪ੍ਰਧਾਨ ਹੋਣਗੇ। ਨਵੀਂ ਕਮੇਟੀ ਦੇ ਵਿੱਚ ਇੱਕ ਮਹਿਲਾ ਨੂੰ ਵੀ ਰੱਖਿਆ ਗਿਆ। ਇਸ 3 ਮੈਂਬਰੀ ਕਮੇਟੀ ਦੇ ਵਿੱਚ ਮੰਜੂਸ਼ਾ ਕਮਰ ਨੂੰ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਨਵੀਂ ਚੁਣੀ ਗਈ ਕਮੇਟੀ ਸਰਕਾਰ ਨੇ ਸਸਪੈਂਡ ਕਰ ਦਿੱਤੀ ਗਈ ਸੀ, ਉਸ ਦੀ ਥਾਂ ਤੇ ਹੁਣ ਇਹ ਜਿਹੜੀ ਐਡਹੌਕ ਕਮੇਟੀ ਉਹ ਬਣਾਈ ਗਈ ਹੈ। ਕਾਬਲੇ ਗੌਰ ਹੈ ਕਿ ਬ੍ਰਿਜਭੂਸ਼ਣ ਸਿੰਘ ਦੇ ਨੇੜਲੇ ਸਾਥੀ ਸੰਜੇ ਸਿੰਘ ਨੂੰ ਹੀ ਪ੍ਰਧਾਨ ਬਣਾ ਦਿੱਤਾ ਗਿਆ ਸੀ ਔਰ ਪ੍ਰਦਰਸ਼ਨਕਾਰੀ ਪਹਿਲਵਾਨ ਨਵੀਂ ਚੁਣੀ ਕਮੇਟੀ ਦਾ ਵੀ ਵਿਰੋਧ ਕਰ ਰਹੇ ਸੀ ਤੇ ਇਸ ਵਿਰੋਧ ਦੇ ਵਿਚਾਲੇ ਸਾਕਸ਼ੀ ਮਲਿਕ ਨੇ ਕੁਸ਼ਤੀ ਤੋਂ ਸੰਨਿਆਸ ਦਾ ਐਲਾਨ ਕਰ ਦਿੱਤਾ। ਬਜਰੰਗ ਪੁਨੀਆ ਨੇ ਆਪਣਾ ਜਿਹੜਾ ਉਹਨਾਂ ਦਾ ਮੈਡਲ ਸੀ, ਜਿਹੜਾ ਉਹਨੂੰ ਪਦਮ ਸ਼੍ਰੀ ਮਿਲਿਆ ਸੀ ਅਵਾਰਡ ਸਰਕਾਰ ਤੋਂ, ਉਸ ਨੂੰ ਵਾਪਸ ਕਰ ਦਿੱਤਾ। ਉਹ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦੇ ਅੱਗੇ ਰੱਖ ਕੇ ਆ ਗਏ ਸੀ ਬਾਹਰ ਹੀ। ਤੇ ਉਸ ਤੋਂ ਬਾਅਦ ਜਦੋਂ ਅਸੀਂ ਜ਼ਿਕਰ ਕਰਦੇ ਹਾਂ ਵਿਨੇਸ਼ ਫੋਗਾਟ ਦਾ, ਤਾਂ ਉਹਨਾਂ ਦੇ ਵੱਲੋਂ ਹੀ ਆਪਣਾ ਖੇਡ ਰਤਨ ਅਵਾਰਡ ਵਾਪਸ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ 3 ਮੈਂਬਰੀ ਕਮੇਟੀ ਹੈ। 3 ਮੈਂਬਰੀ ਕਮੇਟੀ ਦੇ ਵਿੱਚ ਕਿਹੜੇ-ਕਿਹੜੇ ਨਾਮ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਚੇਅਰਮੈਨ ਹੋਣਗੇ ਭੁਪਿੰਦਰ ਸਿੰਘ ਬਾਜਵਾ ਤੇ ਉਸ ਦੇ ਨਾਲ ਐਮਐਮ ਸੋਮਾਇਆ ਮੈਂਬਰ ਹੋਣਗੇ ਤੇ ਇਸ ਦੇ ਨਾਲ ਹੀ ਮੰਜੂਸ਼ਾ ਕੰਵਰ ਉਹਨਾਂ ਨੂੰ ਮੈਂਬਰ ਬਣਾਇਆ ਗਿਆ ਹੈ। ਜੇ ਅਸੀਂ ਜ਼ਿਕਰ ਕਰੀਏ ਚੇਅਰਮੈਨ ਜਿਨ੍ਹਾਂ ਨੂੰ ਲਗਾਇਆ ਗਿਆ ਉਹ ਹੈਗੇ ਨੇ ਭੁਪਿੰਦਰ ਸਿੰਘ ਬਾਜਵਾ। ਭੁਪਿੰਦਰ ਸਿੰਘ ਬਾਜਵਾ ਪੰਜਾਬ ਦੇ ਇੱਕ ਵੱਡੇ ਸਿਆਸਤਦਾਨ ਦੇ ਰਿਸ਼ਤੇਦਾਰ ਨੇ, ਜੋ ਮੌਜੂਦਾ ਸਮੇਂ ਦੇ ਵਿੱਚ ਕੈਬਨਿਟ ਮੰਤਰੀ ਨੇ। ਉਹਨਾਂ ਦੇ ਰਿਸ਼ਤੇਦਾਰ ਨੇ ਪੰਜਾਬ ਕੈਬਨਿਟ ਦੇ ਵਿੱਚ, ਜੋ ਸਾਡੇ ਕੋਲ ਜਾਣਕਾਰੀ ਹੈ, ਤੇ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਨੂੰ ਚੇਅਰਮੈਨ ਬਣਾਇਆ ਗਿਆ ਕੇਂਦਰ ਦੀ ਸਰਕਾਰ ਜਾਂ ਤੁਸੀਂ ਕਹਿ ਸਕਦੇ ਹੋ ਓਲੰਪਿਕ ਕਮੇਟੀ ਦੇ ਵੱਲੋਂ। ਉਧਰ ਕਾਂਗਰਸੀ ਆਗੂ ਰਾਹੁਲ ਗਾਂਧੀ ਬੁੱਧਵਾਰ ਸਵੇਰੇ ਹਰਿਆਣਾ ਦੇ ਵਿੱਚ ਬਜਰੰਗ ਪੁਨੀਆ ਦੇ ਪਿੰਡ ਛਾਰਾ ਦੇ ਅਖਾੜੇ ਦੇ ਵਿੱਚ ਪਹੁੰਚ ਗਏ। ਅਖਾੜੇ 'ਚ ਰਾਹੁਲ ਗਾਂਧੀ ਨੇ ਪਹਿਲਵਾਨਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਨਾਲ ਹੀ ਬਜਰੰਗ ਪੁਨੀਆ ਤੋਂ ਕੁਸ਼ਤੀ ਦੇ ਦਾਅ ਪੇਚ ਵੀ ਸਿੱਖੇ। ਰਾਹੁਲ ਗਾਂਧੀ ਤਕਰੀਬਨ ਪੌਣੇ ਘੰਟੇ ਤੱਕ ਅਖਾੜੇ ਦੇ ਵਿੱਚ ਰਹੇ। ਇਸ ਦੌਰਾਨ ਰਾਹੁਲ ਗਾਂਧੀ ਨੇ ਸਵਾਲ ਕੀਤਾ ਕਿ ਆਪਣੇ ਅਖਾੜੇ ਦੀ ਲੜਾਈ ਛੱਡ ਕੇ ਜੇਕਰ ਖਿਡਾਰੀਆਂ ਨੂੰ ਹੱਕ ਅਤੇ ਨਿਆਂ ਦੀ ਲੜਾਈ ਦੇ ਲਈ ਸੜਕਾਂ ਤੇ ਉਤਰਨਾ ਪਵੇ ਤਾਂ ਆਪਣੇ ਬੱਚਿਆਂ ਨੂੰ ਖਿਡਾਰੀ ਬਣਾਉਣ ਦੇ ਲਈ ਕੌਣ ਪ੍ਰੋਤਸਾਹਿਤ ਕਰੇਗਾ।
अखाड़े में क्या क्या किया राहुल गांधी
वो हमारा जो रूटीन होता है ना रेसलिंग का, वो देखने के लिए आए हैं।
की उन्होंने यहाँ जोर किए, एक्सरसाइज की, आपके साथ किया?
हाँ, कुश्ती की उन्होंने। आज बिल्कुल। मेरे साथ ही कर रहे थे।
ਰਾਹੁਲ ਗਾਂਧੀ ਨੇ ਸੋਸ਼ਲ ਮੀਡੀਆ ਦੇ ਉੱਤੇ ਲਿਖਿਆ ਕਿ ਸਾਲਾਂ ਦੀ ਜੀ ਤੋੜ ਮਿਹਨਤ, ਠਰਮੇ ਅਤੇ ਅਨੁਸ਼ਾਸਨ ਦੇ ਨਾਲ ਆਪਣੇ ਖੂਨ ਅਤੇ ਪਸੀਨੇ ਨਾਲ ਮਿੱਟੀ ਨਾਲ ਮਿੱਟੀ ਹੋ ਕੇ ਇੱਕ ਖਿਡਾਰੀ ਆਪਣੇ ਦੇਸ਼ ਦੇ ਲਈ ਮੈਡਲ ਲੈ ਕੇ ਆਉਂਦਾ ਹੈ। ਰਾਹੁਲ ਗਾਂਧੀ ਦੀ ਇਹ ਸਰਪ੍ਰਾਈਜ਼ ਵਿਜ਼ਿਟ ਅਜਿਹੇ ਸਮੇਂ ਦੇ ਉੱਤੇ ਹੋਈ ਜਦੋਂ ਪਹਿਲਵਾਨ ਬਜਰੰਗ ਪੁਨੀਆ, ਵਿਨੇਸ਼ ਫੋਗਾਟ ਤੇ ਸਾਕਸ਼ੀ ਮਲਿਕ ਨੇ WFI ਨੂੰ ਲੈ ਕੇ ਮੋਰਚਾ ਖੋਲ੍ਹਿਆ ਹੋਇਆ ਹੈ। ਉਧਰ ਕਾਂਗਰਸੀ ਆਗੂ ਰਾਹੁਲ ਗਾਂਧੀ ਇੱਕ ਵਾਰ ਮੁੜ ਤੋਂ ਸੜਕ ਦੇ ਉੱਤੇ ਉਤਰ ਕੇ ਦੇਸ਼ ਦੇ ਵਿੱਚ ਯਾਤਰਾ ਕਰਨ ਜਾ ਰਹੇ ਨੇ। ਭਾਰਤ ਜੋੜੋ ਯਾਤਰਾ ਦਾ ਪਾਰਟ 2।
ਅਤੇ ਭਾਰਤ ਨਿਆਏ ਯਾਤਰਾ ਦੇ ਸਿਰਲੇਖ ਹੇਠ ਰਾਹੁਲ ਗਾਂਧੀ ਦੀ ਇਹ ਯਾਤਰਾ 14 ਜਨਵਰੀ ਤੋਂ ਸ਼ੁਰੂ ਹੋਵੇਗੀ। ਇਸ ਵਾਰ ਯਾਤਰਾ ਦੀ ਸ਼ੁਰੂਆਤ ਮਣੀਪੁਰ ਤੋਂ ਕੀਤੀ ਜਾਵੇਗੀ। ਕਾਂਗਰਸੀ ਆਗੂਆਂ ਦਾ ਕਹਿਣਾ ਹੈ ਕਿ ਇਸ ਵਾਰ ਸਮਾਜਿਕ ਅਤੇ ਰਾਜਨੀਤਿਕ ਨਿਆਂ ਦੇ ਲਈ ਇਹ ਯਾਤਰਾ ਕੀਤੀ ਜਾਣੀ ਹੈ।
राहुल गांधी जी के नेतृत्व में कांग्रेस पार्टी भारत न्याय यात्रा निकालने वाली है। 14 जनवरी से लेकर 20 मार्च तक 6200 किलोमीटर लंबी भारत न्याय यात्रा 14 राज्यों से गुजरेगी।
ਦੱਸ ਦਈਏ ਕਿ 6200 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ 20 ਮਾਰਚ ਨੂੰ ਮੁੰਬਈ ਦੇ ਵਿੱਚ ਭਾਰਤ ਨਿਆਂ ਯਾਤਰਾ ਖਤਮ ਹੋਵੇਗੀ। ਖਾਸ ਗੱਲ ਇਹ ਹੈ ਕਿ ਰਾਹੁਲ ਦੀ ਇਸ ਯਾਤਰਾ ਦੇ ਵਿੱਚ ਉਹ ਬੱਸਾਂ ਦੇ ਜ਼ਰੀਏ ਸ਼ੁਰੂਆਤ ਕਰਨਗੇ ਅਤੇ ਵਿਚਾਲੇ ਪੈਦਲ ਵੀ ਤੁਰਨਗੇ। ਕਾਬਿਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਵੀ ਭਾਰਤ ਜੋੜੋ ਯਾਤਰਾ ਕਰ ਚੁੱਕੇ ਨੇ, ਜੋ ਇਸੇ ਸਾਲ ਜਨਵਰੀ ਦੇ ਵਿੱਚ ਪੰਜਾਬ ਵੀ ਪਹੁੰਚੀ ਸੀ। ਉਧਰ ਸੁਰੱਖਿਆ ਦਾ ਜ਼ਮੀਨੀ ਹਕੀਕਤ ਦੇ ਉੱਤੇ ਜਾਇਜ਼ਾ ਲੈਣ ਦੇ ਲਈ ਰੱਖਿਆ ਮੰਤਰੀ ਰਾਜਨਾਥ ਸਿੰਘ ਜੰਮੂ ਪਹੁੰਚੇ, ਜਿੱਥੇ ਫੌਜ ਦੇ ਵੱਡੇ ਅਧਿਕਾਰੀਆਂ ਨੇ ਜੰਮੂ ਏਅਰਪੋਰਟ ਦੇ ਉੱਤੇ ਉਹਨਾਂ ਦਾ ਸਵਾਗਤ ਕੀਤਾ। ਰੱਖਿਆ ਮੰਤਰੀ ਨੇ ਰਾਜੌਰੀ ਦੇ ਵਿੱਚ ਫੌਜੀਆਂ ਨੂੰ ਸੰਬੋਧਿਤ ਕਰਦੇ ਹੋਏ ਉਹਨਾਂ ਦਾ ਹੌਸਲਾ ਵਧਾਇਆ ਅਤੇ ਪੁੰਛ ਹਮਲੇ ਦੇ ਵਿੱਚ ਸ਼ਹੀਦ ਹੋਏ 4 ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਜ਼ਖਮੀਆਂ ਦੇ ਛੇਤੀ ਠੀਕ ਹੋਣ ਦੀ ਉਮੀਦ ਵੀ ਜਤਾਈ।
जो हमारे सैनिक घायल हुए हैं उनके शीघ्र स्वस्थ होने की भी मैं ईश्वर से कामना करता हूं। हमारे लिए हर सैनिक बेहद महत्वपूर्ण है।
ਇਸ ਦੌਰਾਨ ਉਹਨਾਂ ਨੇ ਫੌਜ ਦੇ ਕਮਾਂਡਰਾਂ ਦੇ ਨਾਲ ਵੀ ਮੀਟਿੰਗ ਕੀਤੀ। ਰੱਖਿਆ ਮੰਤਰੀ ਨੇ ਫੌਜੀਆਂ ਦੀ ਬਹਾਦਰੀ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਪੂਰਾ ਭਰੋਸਾ ਹੈ ਕਿ ਫੌਜ ਜੰਮੂ ਕਸ਼ਮੀਰ ਦੀ ਧਰਤੀ ਤੋਂ ਦਹਿਸ਼ਤਵਾਦ ਦਾ ਸਫਾਇਆ ਕਰ ਦੇਵੇਗੀ।
और मैं आपको आश्वस्त करना चाहता हूं कि घटना की गंभीरता को देखते जो भी और मैं आपको आश्वस्त करना चाहता हूं कि घटना की गंभीरता को देखते हुए जो भी आवश्यक और जो भी उचित कदम है वह उठाने की भरपूर कोशिश की जा रही है।
ਰੱਖਿਆ ਮੰਤਰੀ ਰਾਜਨਾਥ ਸਿੰਘ ਦੇ ਦੌਰੇ ਨੂੰ ਲੈ ਕੇ ਜੰਮੂ, ਪੁੰਛ ਅਤੇ ਰਾਜੌਰੀ ਦੇ ਵਿੱਚ ਸੁਰੱਖਿਆ ਦੇ ਕਰੜੇ ਇੰਤਜ਼ਾਮ ਕੀਤੇ ਗਏ ਨੇ। ਉਧਰ ਜੰਮੂ ਕਸ਼ਮੀਰ ਦੇ ਵਿੱਚ ਭਾਰਤੀ ਫੌਜ ਨੇ ਇੱਕ ਵੱਡੀ ਦਹਿਸ਼ਤਗਰਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ। ਦਰਅਸਲ ਬੁੱਧਵਾਰ ਸੁਰੱਖਿਆ ਦਸਤਿਆਂ ਨੂੰ ਗਸ਼ਤ ਦੇ ਦੌਰਾਨ ਸ਼੍ਰੀਨਗਰ ਦੇ ਲਾਵਪੋਰਾ ਦੇ ਵਿੱਚ ਇੱਕ ਸ਼ੱਕੀ ਗੈਸ ਸਿਲੰਡਰ ਮਿਲਿਆ। ਜਦੋਂ ਇਸ ਦੀ ਜਾਂਚ ਕੀਤੀ ਗਈ ਤਾਂ ਇਸ ਦੇ ਵਿੱਚ ਲੁਕਾਇਆ ਗਿਆ IED ਬਰਾਮਦ ਕਰ ਲਿਆ ਗਿਆ। ਇਸ ਤੋਂ ਫੌਰਨ ਬਾਅਦ ਸ਼੍ਰੀਨਗਰ ਬਾਰਾਮੂਲਾ ਹਾਈਵੇ ਤੇ ਟ੍ਰੈਫਿਕ ਅਸਥਾਈ ਰੂਪ ਦੇ ਨਾਲ ਬੰਦ ਕਰਨਾ ਪਿਆ ਅਤੇ ਮੌਕੇ ਤੇ ਬੰਬ ਡਿਫਿਊਜ਼ਲ ਟੀਮ ਨੂੰ ਵੀ ਭੇਜ ਦਿੱਤਾ ਗਿਆ, ਜਿਸ ਨੇ ਬਹੁਤ ਸਾਵਧਾਨੀ ਦੇ ਨਾਲ ਬਿਨਾਂ ਕਿਸੇ ਨੂੰ ਨੁਕਸਾਨ ਪਹੁੰਚਾਏ ਇੱਕ ਸੁਰੱਖਿਅਤ ਥਾਂ ਦੇ ਉੱਤੇ ਵਿਸਫੋਟ ਦੇ ਜ਼ਰੀਏ IED ਨੂੰ ਨਸ਼ਟ ਕਰ ਦਿੱਤਾ। ਇਹ IED ਫੌਜ ਦੇ ਜਵਾਨਾਂ ਨੂੰ ਉਸ ਸਮੇਂ ਮਿਲਿਆ ਜਦੋਂ ਰੱਖਿਆ ਮੰਤਰੀ ਰਾਜਨਾਥ ਸਿੰਘ ਜੰਮੂ ਕਸ਼ਮੀਰ ਦੇ ਦੌਰੇ ਦੇ ਉੱਤੇ ਨੇ। ਫਿਲਹਾਲ ਪੂਰੇ ਇਲਾਕੇ ਦੇ ਵਿੱਚ ਫੌਜ ਦੇ ਜਵਾਨਾਂ ਦਾ ਸਰਚ ਆਪਰੇਸ਼ਨ ਜਾਰੀ ਹੈ।
ਖੈਰ, ਇੱਕ ਪਾਸੇ ਦੇਸ਼ ਦੇ ਰੱਖਿਆ ਮੰਤਰੀ ਦਾ ਦੌਰਾ ਹੋਵੇ ਜੰਮੂ ਕਸ਼ਮੀਰ ਦਾ ਤੇ ਦੂਜੇ ਪਾਸੇ ਆਈਈਡੀ ਵੱਡੀ ਮਾਤਰਾ ਦੇ ਵਿੱਚ ਬਰਾਮਦ ਕੀਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਡੇਰਾਬੱਸੀ ਦੇ ਵਿੱਚ ਮੰਗਲਵਾਰ ਦੇਰ ਰਾਤ ਇੱਕ ਤੇਜ਼ ਰਫ਼ਤਾਰ ਟਰੱਕ ਨੇ ਦੋ ਪੰਜਾਬ ਹੋਮਗਾਰਡ ਦੇ ਜਵਾਨਾਂ ਨੂੰ ਦਰੜ ਦਿੱਤਾ। ਦੋਨੋਂ ਹੋਮਗਾਰਡ ਜਵਾਨ ਨਾਈਟ ਡਿਊਟੀ ਦੇ ਦੌਰਾਨ ਗਸ਼ਤ ਦੇ ਵਿੱਚ ਸਨ, ਜਿਨ੍ਹਾਂ ਦੀ ਮੋਟਰਸਾਈਕਲ ਨੂੰ ਰੋਂਗ ਸਾਈਡ ਤੋਂ ਆ ਰਹੀ ਇੱਕ ਤੇਜ਼ ਰਫ਼ਤਾਰ ਟਰੱਕ ਨੇ ਦਰੜ ਦਿੱਤਾ। ਹਾਦਸੇ 'ਚ ਜ਼ਖਮੀ ਹਰੀ ਸਿੰਘ ਅਤੇ ਜਸਮੀਰ ਸਿੰਘ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤ ਐਲਾਨ ਦਿੱਤਾ।
ਰਿਹਾ ਕਿ ਦੋ ਪੁਲਿਸ ਮੁਲਾਜ਼ਮ ਰਾਉਂਡ ਤੇ ਸੀਗੇ ਜਦ ਇਹ ਟਰੱਕ ਦੇ ਨਾਲ ਹਾਦਸਾ ਹੋਇਆ। ਰੀਜ਼ਨ ਕੀ ਰਿਹਾ, ਇਹ ਵੀ ਬਹੁਤ ਕਈ ਸਵਾਲ ਨੇ। ਹਾਲਾਂਕਿ ਪੁਲਿਸ ਇੱਥੇ ਪਹੁੰਚੀ ਹੋਈ ਹੈ। ਇਹੀ ਟਰੱਕ ਹੈ ਜਿੱਥੇ ਇਹ ਹਾਲਾਂਕਿ ਪਰਿਵਾਰਿਕ ਮੈਂਬਰਾਂ 'ਚ ਕਾਫੀ ਰੋਸ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ।
ਉੱਥੇ ਹਾਦਸੇ ਤੋਂ ਬਾਅਦ ਟਰੱਕ ਚਾਲਕ ਫਰਾਰ ਹੋ ਗਿਆ, ਜਿਸ ਨੂੰ ਪੁਲਿਸ ਨੇ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ।
ਇਹਨਾਂ ਨੇ ਫੋਨ ਕੀਤਾ ਸੀ ਕਿਸੇ ਬੰਦੇ ਨੇ ਕਿ ਇਹ ਆਪਣੇ ਕੰਟਰੋਲ ਰੂਮ ਤੇ ਕੀਤਾ ਸੀ।
ਠੀਕ ਹੈ।
ਫਿਰ ਉਸੇ ਵੇਲੇ ਸਾਨੂੰ ਫੋਨ ਆ ਗਿਆ, ਨਾਲੇ ਸਾਨੂੰ ਵੀ ਪਤਾ ਲੱਗ ਗਿਆ। ਫਿਰ ਸਾਡੀ ਪੀਸੀਆਰ ਗੱਡੀ ਉਸੇ ਵੇਲੇ ਪਹੁੰਚ ਗਈ।
ਤੇ ਇਹ ਪੁਲਿਸ ਮੁਲਾਜ਼ਮ ਰਾਉਂਡ ਤੇ ਸੀਗੇ ਦੋਨੋਂ ਸਰ?
ਰਾਉਂਡ ਤੇ ਸੀਗੇ, ਹਾਂਜੀ।
ਰਾਉਂਡ ਤੇ ਸੀਗੇ। ਇਹ ਤਾਂ ਫਿਰ ਲੱਗਿਆ ਪਤਾ ਕਿ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਰੋਕਣ?
ਹਾਂਜੀ। ਦਿੱਲੀ ਭੱਜ ਗਿਆ ਸੀ ਜੀ, ਚੰਡੀਗੜ੍ਹ ਫੜਿਆ ਜਾ ਕੇ ਚੰਡੀਗੜ੍ਹ।
ਮਾਮਲੇ 'ਚ ਪੁਲਿਸ ਨੇ ਕੇਸ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਧਰ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਵੀ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਜਾ ਰਿਹਾ ਹੈ। ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਯੂਪੀ ਦੇ ਆਗਰਾ ਤੋਂ ਇੱਕ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਹਾਈਵੇ ਤੇ ਪਲਟੀ ਗੱਡੀ ਚੋਂ ਲੁੱਟਿਆ ਗਿਆ ਚਿਕਨ, ਤੇ ਉਹ ਵੀ ਇੱਕ ਦੋ ਨਹੀਂ ਸਗੋਂ ਲੱਖਾਂ ਦਾ ਸਮਾਨ। ਕਿਸੇ ਨੇ ਹੱਥਾਂ 'ਚ ਮੁਰਗੇ, ਕਿਸੇ ਨੇ ਬੋਰੀ 'ਚ ਭਰੇ ਮੁਰਗੇ, ਕੋਈ ਪੈਦਲ ਤੁਰ ਕੇ ਲੈ ਗਿਆ ਤਾਂ ਕੋਈ ਬਾਈਕ ਦੇ ਉੱਤੇ ਸਵਾਰ ਹੋ ਕੇ। ਪਿੰਡ ਵਾਲਿਆਂ ਨੇ ਗੱਡੀ 'ਚ ਰੱਖੇ ਮੁਰਗੇ ਲੁੱਟ ਲਏ। ਦੋਵੇਂ ਹੱਥਾਂ ਦੇ ਨਾਲ ਲੁੱਟ ਮਚਾਈ ਗਈ। ਡਰਾਈਵਰ ਦੀ ਅਪੀਲ ਵੀ ਬੇਕਾਰ ਹੋਈ। ਪੂਰਾ ਮਾਮਲਾ ਸਾਹਮਣੇ ਆਇਆ ਆਗਰਾ 'ਚ ਨੈਸ਼ਨਲ ਹਾਈਵੇ ਤੇ, ਜਿੱਥੇ ਹਾਦਸੇ ਦੇ ਵਿੱਚ ਇਹ ਗੱਡੀ ਨੁਕਸਾਨੀ ਗਈ ਸੀ। ਡਰਾਈਵਰ ਸ਼ਹਿਰ ਤੋਂ ਮੁਰਗੇ ਖਰੀਦ ਕੇ ਪਿੰਡ ਲੈ ਕੇ ਜਾ ਰਿਹਾ ਸੀ। ਹਾਦਸੇ 'ਚ ਗੱਡੀ ਪਲਟੀ ਤਾਂ ਪੁਲਿਸ ਵਾਲਿਆਂ ਨੇ ਗੱਡੀ ਨੂੰ ਸਿੱਧਾ ਕਰ ਦਿੱਤਾ, ਪਰ ਪਿੰਡ ਵਾਲਿਆਂ ਨੇ ਗੱਡੀ ਲੁੱਟ ਲਈ।
कम से कम 3 लाख की तो मानो, कम से कम 1-1.5 लाख की मानो, कुछ भी मानो। फिलहाल में माल था मेरा।
क्या हुआ उन मुर्गों का फिर?
उन मुर्गों को ये गांव वाले थे, ले गए सारे निकाल के।
ਤਕਰੀਬਨ 1.5 ਲੱਖ ਰੁਪਏ ਦੇ ਸਮਾਨ ਦੀ ਲੁੱਟ ਇਸ ਡਰਾਈਵਰ ਦੇ ਨਾਲ ਹੋਈ ਹੈ, ਪਰ ਇਸ ਦੀ ਕੋਈ ਸੁਣਵਾਈ ਹੋਵੇਗੀ, ਇਹ ਵੀ ਵੱਡਾ ਸਵਾਲ ਹੈ। ਖੈਰ, ਇੱਕ ਤੁਹਾਨੂੰ ਵਾਕਿਆ ਯਾਦ ਹੋਏਗਾ, ਪੰਜਾਬ ਦੇ ਵਿੱਚ ਵੀ ਕੁਝ ਇਸ ਤਰੀਕੇ ਦਾ ਹੋਇਆ ਸੀ ਜਦੋਂ ਫਤਿਹਗੜ੍ਹ ਸਾਹਿਬ ਦੇ ਵਿੱਚ ਸੇਬ ਲੁੱਟ ਲਏ ਸਨ, ਪਰ ਪੰਜਾਬੀਆਂ ਨੇ ਇੱਕ ਮਿਸਾਲ ਕਾਇਮ ਕੀਤੀ। ਉਹ ਜਿਹੜੇ ਸੇਬ ਦੇ ਮਾਲਕ ਸੀ ਜਾਂ ਜਿਹੜੇ ਟਰੱਕ ਚਲਾਉਣ ਵਾਲੇ ਸੀ, ਉਹਨਾਂ ਨੂੰ ਪੂਰੇ ਪੈਸੇ ਦਿੱਤੇ ਗਏ। ਪਰ ਆਗਰਾ ਦੇ ਵਿੱਚ ਕੀ ਉਸ ਤਰੀਕੇ ਦੀ ਮਿਸਾਲ ਦੇਖਣ ਨੂੰ ਮਿਲੇਗੀ, ਇਹ ਵੀ ਵੱਡਾ ਸਵਾਲ ਹੈ। ਉਧਰ ਕਰਨਾਟਕ ਦੇ ਹਰੋਗੇੜੀ ਬੀਦਰ ਦੇ ਵਿੱਚ ਦਿਲ ਦਹਿਲਾ ਦੇਣ ਵਾਲਾ ਇੱਕ ਹਾਦਸਾ ਵਾਪਰਿਆ ਔਰ ਉਸ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ।
ਅਤੇ ਇੱਥੇ ਗਰੁੱਪਾ ਦਿੱਤਾ ਨਗਮਰਾਪੱਲੀ ਹਸਪਤਾਲ ਦੇ ਨੇੜੇ ਦੀ ਸੜਕ ਦੇ ਉੱਤੇ ਇੱਕ 2 ਸਾਲ ਦੇ ਬੱਚੇ ਨੂੰ ਇਨੋਵਾ ਕਾਰ ਨੇ ਦਰੜ ਦਿੱਤਾ। ਇਹ ਪੂਰਾ ਹਾਦਸਾ ਸੀਸੀਟੀਵੀ 'ਚ ਕੈਦ ਹੋਇਆ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਇੱਕ ਕਾਰ ਪਹਿਲਾਂ ਤੋਂ ਸੜਕ ਦੇ ਉੱਤੇ ਸੱਜੇ ਪਾਸੇ ਖੜੀ ਹੋਈ ਹੈ ਅਤੇ ਸਾਹਮਣੇ ਵੀ ਸੜਕ ਤੇ ਆਵਾਜਾਈ ਜਾਰੀ ਸੀ। ਇਹ ਬੱਚਾ ਪਹਿਲਾਂ ਤਾਂ ਖੜੀ ਹੋਈ ਕਾਰ ਦੇ ਅੱਗੇ ਖੜਾ ਸੀ, ਪਰ ਅਚਾਨਕ ਸੜਕ ਦੇ ਖੱਬੇ ਪਾਸੇ ਨੂੰ ਭੱਜ ਜਾਂਦਾ ਹੈ ਤੇ ਉਸੇ ਵੇਲੇ ਇਨੋਵਾ ਕਾਰ ਜੋ ਸੜਕ ਦੇ ਦੂਜੇ ਪਾਸੇ ਤੋਂ ਆ ਰਹੀ ਸੀ, ਉਸ ਦੇ ਡਰਾਈਵਰ ਸਾਈਡ ਦੇ ਟਾਇਰ ਦੇ ਹੇਠਾਂ ਬੱਚਾ ਆ ਗਿਆ। ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ ਹੈ, ਪਰ ਉਸ ਦੇ ਖਿਲਾਫ ਗਾਂਧੀਗੰਜ ਥਾਣੇ ਦੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਤੇ ਮੰਦਭਾਗਾ ਹਾਦਸਾ ਵਾਪਰਿਆ, ਪਰ ਸਵਾਲ ਇਹ ਵੀ ਹੈ ਕਿ 2 ਸਾਲ ਦਾ, ਸਿਰਫ 2 ਸਾਲ ਦਾ ਇਹ ਬੱਚਾ ਉੱਥੇ ਕਰ ਕੀ ਰਿਹਾ ਸੀ, ਇਸ ਦੇ ਆਪਣੇ ਪਰਿਵਾਰ ਵਾਲੇ ਕਿੱਥੇ ਸੀ? ਹੁਣ ਗਲਤੀ ਕਿਸ ਦੀ ਹੈ, ਇਹ ਵੀ ਇੱਕ ਵੱਡਾ ਸਵਾਲ ਜ਼ਰੂਰ ਹੈ ਜੋ ਜਾਂਚ ਦਾ ਵਿਸ਼ਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੈਂਗਸਟਰਾਂ ਦੇ ਖਿਲਾਫ ਪੰਜਾਬ ਪੁਲਿਸ ਦਾ ਜੋ ਐਕਸ਼ਨ ਹੈ, ਉਸ ਦਾ ਪੂਰਾ ਬਿਊਰਾ ਸੁਖਚੈਨ ਸਿੰਘ ਗਿੱਲ ਆਈਜੀ ਨੇ ਉਹਨਾਂ ਦੇ ਵੱਲੋਂ ਰੱਖਿਆ ਗਿਆ ਕਿ ਪੂਰੇ ਸਾਲ ਦੇ ਵਿੱਚ ਕਿਸ ਤਰੀਕੇ ਨਾਲ ਨਸ਼ੇ ਦੇ ਖਿਲਾਫ ਪੰਜਾਬ ਨੇ ਐਕਸ਼ਨ ਕੀਤਾ। ਇਹ ਵੱਡੀ ਖਬਰ ਹੈ। ਤੇ ਆਈਜੀ ਸੁਖਚੈਨ ਸਿੰਘ ਗਿੱਲ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਤੇ ਉਹਨਾਂ ਨੇ ਕਿਹਾ ਕਿ ਇਸ ਸਾਲ ਪੰਜਾਬ ਪੁਲਿਸ ਦੇ ਵੱਲੋਂ 60 ਐਨਕਾਊਂਟਰ ਕੀਤੇ ਗਏ ਨੇ। 9 ਗੈਂਗਸਟਰ ਇਹਨਾਂ ਐਨਕਾਊਂਟਰਸ ਦੇ ਵਿੱਚ ਮਾਰੇ ਗਏ, ਜਦਕਿ 482 ਗੈਂਗਸਟਰ ਤੇ ਅਪਰਾਧੀ ਕਾਬੂ ਕਰ ਲਏ ਗਏ। 386 ਵੱਖ-ਵੱਖ ਜਿਹੜੇ ਗੈਂਗਸਟਰਸ ਨੇ ਜ਼ਿਲ੍ਹਿਆਂ ਤੋਂ ਫੜੇ ਗਏ, 86 ਏਜੀਟੀਐਫ ਨੇ ਕਾਬੂ ਕੀਤੇ ਨੇ। 32 ਗੈਂਗਸਟਰਾਂ ਨੂੰ ਐਨਕਾਊਂਟਰ ਦੇ ਵਿੱਚ ਜ਼ਖਮੀ ਕੀਤਾ ਗਿਆ ਤੇ ਫਿਰ ਕਾਬੂ ਕਰ ਲਿਆ ਗਿਆ। ਗੈਂਗਸਟਰਾਂ ਦੇ ਕੋਲੋਂ 519 ਹਥਿਆਰ ਵੀ ਜ਼ਬਤ ਕੀਤੇ ਗਏ ਨੇ। ਐਨਕਾਊਂਟਰ ਦੌਰਾਨ ਇੱਕ ਪੁਲਿਸ ਮੁਲਾਜ਼ਮ ਸ਼ਹੀਦ ਹੋਇਆ, 6 ਜ਼ਖਮੀ ਹੋਏ ਨੇ। ਆਈਜੀ ਹੈੱਡਕੁਆਰਟਰ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ ਪੂਰੀ ਜਾਣਕਾਰੀ ਦਿੱਤੀ ਗਈ।
ਜਦੋਂ ਆਪਾਂ ਡਰੱਗਸ ਦੀ ਗੱਲ ਕਰਦੇ ਹਾਂ, ਪੰਜਾਬ ਪੁਲਿਸ ਨੇ 2023 ਦੇ ਵਿੱਚ ਟੋਟਲ 10,786 FIR ਦਰਜ ਕੀਤੀਆਂ ਗਈਆਂ, ਜਿਹਦੇ ਵਿੱਚ 14,951 ਜਿਹੜੇ ਦੋਸ਼ੀ ਆ ਗ੍ਰਿਫਤਾਰ ਕੀਤੇ ਗਏ। ਇਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀਆਂ 1385 FIR ਆ, 2424 ਜਿਹੜੇ ਵੱਡੇ ਸਮਗਲਰ ਗ੍ਰਿਫਤਾਰ ਕੀਤੇ ਗਏ ਇਸ ਸਮੇਂ ਦੇ ਦੌਰਾਨ। ਜਦੋਂ ਆਪਾਂ ਜ਼ਿਲ੍ਹਾ ਵਾਈਜ਼ ਗੱਲ ਕਰਦੇ ਹਾਂ, ਅੰਮ੍ਰਿਤਸਰ ਰੂਰਲ ਨੇ 144, ਤਰਨਤਾਰਨ ਨੇ 137 ਤੇ ਹੁਸ਼ਿਆਰਪੁਰ ਨੇ 124 ਕਮਰਸ਼ੀਅਲ ਕੁਆਂਟੀਟੀ ਦੀਆਂ FIR ਦਰਜ ਕੀਤੀਆਂ। ਹੁਣ ਤੱਕ ਦੀ ਜਿਹੜੀ ਰਿਕਵਰੀ, ਸਭ ਤੋਂ ਵੱਡੀ ਰਿਕਵਰੀ ਹੈਰੋਇਨ ਦੀ ਇਸ ਸਾਲ 'ਚ ਹੋਈ ਆ, 1161 ਕਿਲੋ ਹੈਰੋਇਨ ਦੀ ਰਿਕਵਰੀ ਹੋਈ ਹੈ। ਇਸੇ ਤਰ੍ਹਾਂ ਓਪੀਐਮ ਦੀ 795 ਕਿਲੋ ਦੀ ਰਿਕਵਰੀ ਹੋਈ ਹੈ, ਪੌਪੀ ਹਸਕ ਦੀ 403 ਕੁਇੰਟਲ ਦੀ ਰਿਕਵਰੀ ਹੋਈ ਹੈ। ਨਾਰਕੋਟਿਕ ਪਾਊਡਰ ਤੇ ਇੰਜੈਕਸ਼ਨ ਟੈਬਲੇਟਸ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹ ਟੋਟਲ ਜਿਹੜੇ ਯੂਨਿਟ ਨੇ 83,17,809 ਯੂਨਿਟਸ ਜਿਹੜੇ ਨੇ ਉਹ ਇਸ ਸਮੇਂ ਦੇ ਦੌਰਾਨ ਸੀਜ਼ ਹੋਏ ਆ। 13 ਕਰੋੜ 67 ਲੱਖ ਤੋਂ ਉੱਪਰ ਜਿਹੜੀ ਆ ਡਰੱਗ ਮਨੀ ਰਿਕਵਰ ਹੋਈ ਹੈ। ਔਰ
ਸਰ, ਇਹ BSF ਦੇ ਜੁਆਇੰਟ ਆਪਰੇਸ਼ਨ ਦੇ ਨਾਲ ਵੀ ਹੈਗਾ ਜਾਂ ਤੁਸੀਂ ਖਾਲੀ ਪੰਜਾਬ ਪੁਲਿਸ ਦਾ ਹੀ ਹੈਗਾ ਡਾਟਾ ਇਹ?
ਦੇਖੋ, ਜਿਹੜਾ ਬਾਰਡਰ ਏਰੀਆਜ਼ ਦੇ ਵਿੱਚ ਜਿਹੜੇ ਸਾਡੇ ਆਪਰੇਸ਼ਨ ਹੋਏ ਆ, ਜਿੱਦਾਂ ਫਾਜ਼ਿਲਕਾ ਦੇ ਵਿੱਚ ਕਾਫੀ ਸਾਰੇ ਆਪਰੇਸ਼ਨ ਹੋਏ ਜਿਸ 'ਚ ਕਾਫੀ ਵੱਡੀ ਮਾਤਰਾ 'ਚ ਰਿਕਵਰੀਜ਼ ਹੋਈਆਂ। ਕਈ ਥਾਵਾਂ ਤੇ 41 ਕਿਲੋ ਦੀ, 38 ਕਿਲੋ ਦੀ, 40 ਤੋਂ ਉੱਪਰ ਦੀ ਰਿਕਵਰੀ ਕਾਫੀ ਜਗ੍ਹਾ ਦੇ ਉੱਤੇ ਹੋਈ ਹੈ। ਉਹ 'ਚ ਕੁਝ ਆਪਰੇਸ਼ਨ ਜਿਹੜੇ ਆ ਉਹ BSF ਦੇ ਨਾਲ ਕੋਆਰਡੀਨੇਸ਼ਨ 'ਚ ਹੋਏ ਆ। ਡਰੋਨਸ ਦੀ ਜਦੋਂ ਆਪਾਂ ਗੱਲ ਕਰਦੇ ਆ, ਜਿਹੜੇ ਡਰੋਨ 111 ਡਰੋਨਸ ਦੀ ਰਿਕਵਰੀ ਕੀਤੀ ਪੰਜਾਬ ਪੁਲਿਸ ਨੇ ਇਸ ਸਮੇਂ ਦੇ ਦੌਰਾਨ, ਉਹ ਬੀ।
ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਸੂਹਾ ਦੇ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਜਾ ਡਿੱਗੀ। ਹਾਦਸੇ ਦੀ ਖਬਰ ਮਿਲਦੀ ਉੱਥੇ ਵੱਡੀ ਗਿਣਤੀ 'ਚ ਲੋਕ ਇਕੱਠੇ ਹੋ ਗਏ ਅਤੇ ਕਾਰ ਸਵਾਰਾਂ ਨੂੰ ਬਚਾਉਣ ਦੇ ਵਿੱਚ ਜੁਟ ਗਏ। ਲੋਕਾਂ ਨੇ ਸਾਰੇ ਕਾਰ ਸਵਾਰਾਂ ਨੂੰ ਸੁਰੱਖਿਅਤ ਬਾਹਰ ਕੱਢ ਲਿਆ, ਜਿਸ ਤੋਂ ਬਾਅਦ ਕ੍ਰੇਨ ਦੀ ਮਦਦ ਦੇ ਨਾਲ ਕਾਰ ਨੂੰ ਵੀ ਨਹਿਰ ਤੋਂ ਬਾਹਰ ਕੱਢਿਆ ਗਿਆ।
ਮਤਲਬ ਵੀ ਹਰ ਇੱਕ ਮਹੀਨੇ 2 ਮਹੀਨਿਆਂ ਬਾਅਦ ਕੋਈ ਨਾ ਕੋਈ ਗੱਡੀ ਡਿੱਗੀ ਰਹਿੰਦੀ ਹੈ। ਸਭ ਤੋਂ ਵੱਡਾ ਕਾਰਨ ਇੱਥੇ ਹੀ ਹੈ ਕਿ ਜਦੋਂ ਇਹ ਨਹਿਰ ਦਾ ਕੰਮ ਲੱਗਾ, ਇਹਨਾਂ ਨੇ ਨਹਿਰ ਦਾ ਕੰਮ ਕਰਤਾ ਕੰਪਲੀਟ, ਪਰ ਸੇਫਟੀ ਵਾਲ ਨਹੀਂ ਬਣਾਇਆ, ਜਿਸ ਕਰਕੇ ਸੇਫਟੀ ਵਾਲ ਨਾ ਕਰਨ ਕਰਕੇ ਨਹਿਰ ਵੀ ਆਪਣੀ ਸੜਕ ਵੀ ਥੱਲੇ ਖੁਰਦੀ ਜਾਂਦੀ ਪਈ ਮਿੱਟੀ ਦੀ, 5-5 ਫੁੱਟ ਤੱਕ ਖੁਰ ਗਈ ਹੈ ਤੇ ਡਬਲ ਗੱਡੀ ਕ੍ਰੋਸ ਕਰਨੀ ਬਹੁਤ ਔਖੀ ਹੈ।
ਕਾਰ ਸਵਾਰ ਘਗਵਾਲ ਪਿੰਡ ਤੋਂ ਦਾਤਾਰਪੁਰ ਜਾ ਰਹੇ ਸਨ ਕਿ ਅਚਾਨਕ ਮੋੜ ਦੇ ਉੱਤੇ ਕਾਰ ਬੇਕਾਬੂ ਹੋ ਕੇ ਨਹਿਰ ਦੇ ਵਿੱਚ ਜਾ ਡਿੱਗੀ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਨਹਿਰ ਦੇ ਕਿਨਾਰੇ ਸੇਫਟੀ ਵਾਲ ਨਹੀਂ ਹੈ, ਜਿਸ ਦੀ ਵਜ੍ਹਾ ਦੇ ਨਾਲ ਇੱਥੇ ਆਏ ਦਿਨ ਹਾਦਸੇ ਹੁੰਦੇ ਨੇ। ਉਧਰ ਰਾਜਸਥਾਨ ਦੇ ਜੈਪੁਰ ਦੇ ਵਿੱਚ ਇੱਕ ਕਮੈਂਟ ਤੋਂ ਸ਼ੁਰੂ ਹੋਏ ਝਗੜੇ ਤੋਂ ਬਾਅਦ ਦੋਸਤ ਨੇ ਮੁੰਡਾ ਕੁੜੀ ਦੇ ਉੱਤੇ ਗੱਡੀ ਚੜਾ ਦਿੱਤੀ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਦੇ ਵਿੱਚ ਇੱਕ ਰਾਜਕੁਮਾਰ ਐਸਯੂਵੀ ਦੇ ਅੱਗੇ ਖੜੇ ਹੋ ਕੇ ਚੁਣੌਤੀ ਦਿੰਦਾ ਦਿਖਾਈ ਦਿੰਦਾ ਹੈ। ਰਾਜਕੁਮਾਰ ਦੇ ਪਿੱਛੇ ਉਮਾ ਵੀ ਆਉਂਦੀ ਹੈ ਅਤੇ ਇੰਨੀ ਦੇਰ ਦੇ ਵਿੱਚ ਆਪਣੀ ਗਰਲਫ੍ਰੈਂਡ ਦੇ ਨਾਲ ਗੱਡੀ ਦੇ ਵਿੱਚ ਬੈਠਾ ਮੰਗੇਸ਼ ਅਰੋੜਾ ਇਹਨਾਂ ਦੋਵਾਂ ਦੇ ਉੱਤੇ ਗੱਡੀ ਚੜਾ ਦਿੰਦਾ ਹੈ। ਟੱਕਰ ਦੇ ਨਾਲ ਰਾਜਕੁਮਾਰ ਦੂਰ ਜਾ ਕੇ ਡਿੱਗਦਾ ਹੈ, ਜਦਕਿ ਉਮਾ ਨੂੰ ਦਰੜਦੇ ਹੋਏ ਗੱਡੀ ਅੱਗੇ ਨਿਕਲ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੋਵੇਂ ਜ਼ਖਮੀਆਂ ਨੂੰ ਹਸਪਤਾਲ ਲੈ ਕੇ ਪਹੁੰਚੀ, ਜਿੱਥੇ ਇਲਾਜ ਦੌਰਾਨ ਕੁੜੀ ਦੀ ਮੌਤ ਹੋ ਗਈ।
मंगेश अरोड़ा, वो उसकी गर्लफ्रेंड के साथ नीचे मिला, शराब पी रहा था, तो काफ़ी देर तक बैठा बैठा घूरता रहा। तो घूरने पर मैंने उसको टोका, भाई हमको क्यों घूर रहा है? तो उसने मेरी जो साथ आई हुई महिला है उस पर अभद्र टिप्पणी की।
ਦੱਸਿਆ ਜਾ ਰਿਹਾ ਕਿ ਚਾਰੋਂ ਦੋਸਤ ਇੱਕ ਹੋਟਲ ਦੇ ਵਿੱਚ ਕ੍ਰਿਸਮਸ ਦੀ ਪਾਰਟੀ ਮਨਾ ਰਹੇ ਸਨ ਅਤੇ ਸਵੇਰੇ ਕਰੀਬ 5 ਵਜੇ ਪਾਰਟੀ ਤੋਂ ਬਾਹਰ ਨਿਕਲੇ। ਇਸ ਤੋਂ ਬਾਅਦ ਚਾਰਾਂ ਦੇ ਵਿਚਾਲੇ ਕਮੈਂਟ ਕਰਨ ਨੂੰ ਲੈ ਕੇ ਝਗੜਾ ਹੋ ਗਿਆ। ਮੁਲਜ਼ਮ ਆਪਣੀ ਗਰਲਫ੍ਰੈਂਡ ਦੇ ਨਾਲ ਗੱਡੀ ਦੇ ਵਿੱਚ ਬੈਠ ਗਿਆ ਅਤੇ ਨਸ਼ੇ ਦੇ ਵਿੱਚ ਇਸ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਿਆ। ਉਧਰ ਬਟਾਲਾ ਦੇ ਸਰਕਾਰੀ ਹਸਪਤਾਲ ਦੇ ਬਾਹਰ ਨਜਾਇਜ਼ ਤਰੀਕੇ ਦੇ ਨਾਲ ਨਸ਼ਾ ਛੁਡਵਾਉਣ ਦੀ ਦਵਾਈ ਵੇਚੀ ਜਾ ਰਹੀ ਹੈ। ਦਰਅਸਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨਸ਼ਾ ਛੱਡਣ ਦੇ ਲਈ ਨਸ਼ੇ ਦੇ ਆਦੀ ਲੋਕਾਂ ਨੂੰ ਇੱਕ ਹਫ਼ਤੇ ਦੀ ਦਵਾਈ ਦਿੱਤੀ ਜਾਂਦੀ ਹੈ। ਇੱਕ ਸ਼ਖਸ ਨੂੰ 7 ਦਿਨਾਂ ਦਾ ਡੋਜ਼ ਮਿਲਦਾ ਹੈ। ਕਾਬਲੇ ਗੌਰ ਹੈ ਕਿ ਨਸ਼ਾ ਛੁਡਾਉਣ ਵਾਲੀਆਂ ਇਹਨਾਂ ਗੋਲੀਆਂ ਦੇ ਸੇਵਨ ਦੇ ਵਿੱਚ ਵੀ ਨਸ਼ਾ ਹੀ ਹੁੰਦਾ ਹੈ। ਇਸ ਲਈ ਕੁਝ ਨੌਜਵਾਨ ਇਹਨਾਂ ਨੂੰ ਹਸਪਤਾਲ ਦੇ ਬਾਹਰ ਹੀ ਵੇਚ ਦਿੰਦੇ ਨੇ।
ਹਸਪੀਟਲ ਦੀ ਸੈਂਟਰ ਵਾਲੀ ਖਾਂਦੇ ਅੰਦਰੋਂ, ਸੈਂਟਰ ਵਾਲੀ ਦਵਾਈ ਖਾਈ ਦੀ। ਬਾਹਰ ਸਾਰੇ ਉਹ ਤੈਨੂੰ ਦੱਸਣ ਡਿਆ, ਇੱਕ ਦੋ ਗੋਲੀ ਵੇਚ ਕੇ ਆਪਣਾ ਪੈਗ ਪੁੱਗ ਜੋਗੇ ਬਣਾ ਲਈਦੇ, ਹੋਰ ਕੀ।
ਉਧਰ ਹਸਪਤਾਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਅੰਦਰ ਤੇ ਮੈਂ ਇਸ ਗੱਲ ਦੀ ਗਾਰੰਟੀ ਦਿੰਦਾ ਕਿ ਹਸਪਤਾਲ ਦੇ ਗੇਟ ਦੇ ਜਿਹੜਾ ਹਸਪਤਾਲ ਦਾ ਪ੍ਰੈਮਿਸ ਹੈ, ਬਿਲਡਿੰਗ ਹੈ, ਉਹਦੇ ਅੰਦਰ ਨਹੀਂ। ਆਪਾਂ ਜੋ ਸਾਡੇ ਓਟ ਸੈਂਟਰ ਨਾਲ ਮਿਲ ਕੇ ਅਸੀਂ ਜੋ ਮੈਜਰ ਕੀਤੇ ਹੋਏ ਨੇ, ਕਦਮ ਉਠਾਏ ਹੋਏ ਨੇ, ਤੇ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਉਦੋਂ ਅਸੀਂ ਕੁਝ ਚੇਂਜਸ ਕੀਤੇ ਸੀਗੇ, ਉਹਦੇ ਮੁਤਾਬਿਕ ਕੋਈ ਗਲਤ ਬੰਦਾ ਦਵਾਈ ਨਹੀਂ ਲੈ ਸਕਦਾ।
ਹੈਰਾਨੀ ਦੀ ਗੱਲ ਇਹ ਹੈ ਕਿ ਹਸਪਤਾਲ ਦੇ ਅੰਦਰ ਹੀ ਇੱਕ ਪੁਲਿਸ ਚੌਕੀ ਵੀ ਹੈ, ਪਰ ਬਾਵਜੂਦ ਇਸ ਦੇ ਗੋਲੀਆਂ ਦੀ ਨਜਾਇਜ਼ ਵਿਕਰੀ ਜਾਰੀ ਹੈ।
ਉਧਰ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲ ਦੇ ਦੂਜੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਆਪਣੀ ਪਤਨੀ ਦੇ ਨਾਲ ਗੁਰੂ ਘਰ ਦੇ ਵਿੱਚ ਨਤਮਸਤਕ ਹੋਣ ਪਹੁੰਚੇ। ਸੀਐਮ ਮਾਨ ਨੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਸੰਗਤ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਕਿ ਦੁਨੀਆ 'ਚ ਅਜਿਹੀ ਕੁਰਬਾਨੀ ਦੀ ਮਿਸਾਲ ਕਿਤੇ ਦੇਖਣ ਨੂੰ ਨਹੀਂ ਮਿਲਦੀ। ਇਸ ਪਵਿੱਤਰ ਧਰਤੀ ਦੇ ਉੱਤੇ ਦੇਸ਼ ਵਿਦੇਸ਼ ਤੋਂ ਸੰਗਤ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਲਾਮ ਕਰਨ ਦੇ ਲਈ ਪਹੁੰਚਦੀ ਹੈ।
ਜਿੱਥੇ ਜਿੱਥੇ ਵੀ ਲੋਕ ਇਸ ਵਕਤ ਸੁਣ ਰਹੇ ਨੇ, ਦੇਖ ਰਹੇ ਨੇ, ਬਾਣੀ ਸਰਵਣ ਕਰ ਰਹੇ ਨੇ, ਉਹਨਾਂ ਸਾਰਿਆਂ ਨੂੰ ਮੈਂ ਇਹ ਸ਼ਹਾਦਤ ਤੇ ਨਮਨ ਕਰਨ ਨੂੰ ਕਹਿਣਾ ਤੇ ਆਪਾਂ ਨਮਨ ਕਰੀਏ ਤੇ ਉਹਨਾਂ ਨੂੰ ਯਾਦ ਕਰੀਏ। ਇਹ ਹਿਸਟਰੀ ਦੇ ਵਿੱਚ ਇਹ ਬਹੁਤ ਵੱਡੀ ਕੁਰਬਾਨੀ ਹੈ।
ਮੁੱਖ ਮੰਤਰੀ ਨੇ ਕਿਹਾ ਕਿ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ ਅਤੇ ਉਹ ਚਾਹੁੰਦੇ ਨੇ ਕਿ ਉਹ ਆਪਣੇ ਕੰਮਾਂ ਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਲਿਆ ਸਕਣ। ਨਾਲ ਹੀ ਸੀਐਮ ਨੇ ਅਪੀਲ ਕੀਤੀ ਕਿ ਲੋਕ ਸ਼ਹੀਦਾਂ ਦੀ ਸ਼ਹਾਦਤ ਤੋਂ ਸਬਕ ਲੈ ਕੇ ਸਮਾਜ ਦੇ ਵਿੱਚ ਬਦਲਾਅ ਲਿਆਉਣ ਦੇ ਉੱਤੇ ਜ਼ੋਰ ਦੇਣ। ਤਾਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਸ਼ਹਾਦਤ ਨੂੰ ਦੁਨੀਆ ਭਰ ਦੇ ਵਿੱਚ ਯਾਦ ਕੀਤਾ ਜਾ ਰਿਹਾ ਹੈ ਇਹਨਾਂ ਦਿਨਾਂ ਦੇ ਵਿੱਚ, ਖਾਸ ਤੌਰ ਤੇ ਕਿਉਂਕਿ ਪੋਹ ਦੇ ਇਹ ਦਿਨ ਜਦੋਂ ਉਹਨਾਂ ਨੂੰ ਤਸੀਹੇ ਦੇ ਕੇ ਦੀਵਾਰਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਗਿਆ ਸੀ ਸਰਹੰਦ ਦੀ ਧਰਤੀ ਦੇ ਉੱਤੇ। ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਹੋ ਚੱਲਿਆ ਤੁਹਾਡੇ ਤੋਂ ਇਜਾਜ਼ਤ ਲੈਣ ਦਾ। ਰਾਤ 9 ਵਜੇ ਮੁੜ ਤੋਂ ਮੁਲਾਕਾਤ ਹੋਵੇਗੀ। ਫਿਲਹਾਲ ਦੇ ਲਈ ਮੈਨੂੰ ਇਜਾਜ਼ਤ ਦਿਓ। ਤੁਸੀਂ ਜੁੜੇ ਰਹੋ news18 punjab haryana ਦੇ ਨਾਲ। ਧੰਨਵਾਦ।